ਜਦੋਂ ਵੀ ਐਕਸ਼ਨ ਫਿਲਮ ਦੇਖਦੇ ਹਾਂ ਆਪਾਂ, ਹਰੇਕ ਟਾਈਮ ਸਾਊਥ ਫਿਲਮ ਦੀ ਆਪਾਂ ਕਹਿ ਲਓ ਬੜੀ ਤਾਰੀਫ ਕਰੀਦੀ ਆ, ਹਨਾ? ਸੋ ਆਪਣਾ ਪੰਜਾਬੀ ਸਿਨੇਮਾ ਵੀ ਉਹ ਲੈਵਲ ਦਾ ਹੋਣਾ ਚਾਹੀਦਾ, ਇਕੱਲਾ ਸਟੋਰੀ ਟੈਲਿੰਗ ਨਹੀਂ ਕਿ ਵਿਜ਼ੂਅਲ ਵੀ।
ਸੋ ਮਾਨਾ ਭਾਜੀ, ਮੈਂ ਤੁਹਾਨੂੰ ਪੁੱਛਣਾ ਚਾਹੂੰਗੀ ਕਿ ਗਿੱਪੀ ਭਾਜੀ ਦੇ ਬਹੁਤ ਕਲੋਜ਼ ਹੋ ਤੁਸੀਂ।
He is always supporting to new character, new film. ਮੈਨੂੰ ਕਹਿੰਦਾ ਰਹਿੰਦਾ, ਆਹ ਲੱਭ ਤੂੰ, ਉਹ ਲੱਭ, ਆਹ ਮੈਨੂੰ ਚੀਜ਼ਾਂ ਭੇਜੂਗਾ ਕਿ ਇੱਥੇ ਆਹ ਚੀਜ਼, ਆਹ ਬੰਦੇ ਨੂੰ ਲੱਭ ਕੇ ਲਿਆ, ਆਪਾਂ ਇਹਨਾਂ ਕੰਮ ਇਹਨੂੰ ਕਰੀਏ, ਇਹਨੂੰ ਲਾਂਚ ਕਰੀਏ ਜਾਂ ਇੱਦਾਂ ਕਰੀਏ। He is a very like, ਉਹਦੇ ਵਰਗਾ ਮੈਂ ਇਨਸਾਨ ਮੈਂ ਦੇਖਿਆ ਨਹੀਂ ਹਾਲੇ ਤੱਕ ਕਦੀ।
ਕਿ ਪੰਜਾਬੀ ਇੰਡਸਟਰੀ 5-6 ਸਾਲ ਹੋ ਗਏ ਕਿ ਕੋਈ ਡਿਫਰੈਂਟ ਚੀਜ਼ ਕਰੋ, ਡਿਫਰੈਂਟ ਚੀਜ਼ ਕਰੋ, ਕਾਮੇਡੀ ਕਰੀ ਜਾਂਦੇ, ਕਾਮੇਡੀ ਕਰੀ ਜਾਂਦੇ, ਹਨਾ? ਤੇ ਚਲੋ ਹੁਣ ਪਤਾ ਲੱਗੂਗਾ ਕਿ ਅਸੀਂ ਇਹਨਾਂ ਨੂੰ ਡਿਫਰੈਂਟ ਚੀਜ਼ ਦਿੱਤੀ ਆ।
ਉਹਨੂੰ ਉਹਦੇ ਦਿਮਾਗ 'ਚ ਹਮੇਸ਼ਾ ਕੁਛ ਨਾ ਕੁਛ ਚੱਲਦਾ ਹੀ ਰਹਿੰਦਾ ਵੀ ਮੈਂ ਕਿੱਦਾਂ ਆਹ ਕਿੱਦਾਂ ਇੱਦਾਂ। ਜਿੱਦਾਂ ਅਸੀਂ ਵੀ ਨਾ ਕਈ ਕੰਮ ਇੱਕ ਤਾਂ ਸੌਂਦੇ 4 ਘੰਟੇ ਨੇ, ਉਹਦੇ ਵਿੱਚ ਨਾ ਸਾਨੂੰ ਸੌਣ ਦਿੰਦੇ ਨੇ, 24 ਘੰਟੇ ਸੁੱਤੇ ਪਿਆਂ ਦਾ ਵੀ ਮਾਈਂਡ ਚੱਲਦਾ ਰਹਿੰਦਾ ਉਹਨਾਂ ਦਾ ਵੀ ਕੀ ਕਹਿੰਦੇ ਹੁਣ।
ਨਹੀਂ, ਉਹ 24 ਘੰਟੇ ਉਹਨਾਂ ਦਾ ਦਿਮਾਗ ਚੱਲਦਾ ਰਹਿੰਦਾ। ਫਿਰ ਉਹ ਤੁਸੀਂ 4 ਵਜੇ ਸਵੇਰ ਨੂੰ ਸੁੱਤੇ ਹੁੰਦੇ, ਉਹਨਾਂ ਦਾ ਮੈਸੇਜ ਆ ਜਾਣਾ, ਫੋਨ ਕਾਲ ਆ ਜਾਣਾ।
ਹਾਂ ਵੀ ਜਾਗਦਾ, ਮੈਂ ਕਹਿਣਾ ਹਾਂਜੀ ਭਾਈ ਜਾਗਦਾ।
ਹਾਂ।
ਸੋ ਅਮਨ ਭਾਜੀ, ਮੈਂ ਤੁਹਾਨੂੰ ਇੱਕ ਸ਼ਿਕਾਇਤ ਲੈ ਕੇ ਆਈ ਹਾਂ ਜੋ ਵਿਊਅਰਸ ਦੀ ਹੈ।
ਨਹੀਂ ਦੇਖੋ ਜੀ, ਅਸੀਂ ਜਦੋਂ ਪਹਿਲੀ warning ਬਣਾਈ, ਕਿਰਦਾਰ ਤੇ ਉਹਦੇ ਵਿੱਚ ਹੀ ਬਹੁਤ ਸੀ, ਪਰ ਅਸੀਂ ਸਾਰੇ ਪਹਿਲੀ 'ਚ ਹੀ ਮਾਰਤੇ, ਠੀਕ ਹੈ।
ਜੀ। ਜੀ ਜੀ ਜੀ
ਹੁਣ ਅਸੀਂ 2 ਬਣਾਈ, ਫਿਰ ਹੁਣ ਨਵੇਂ ਕਿਰਦਾਰ ਖੜੇ ਕੀਤੇ ਆ,
ਬਿਲਕੁਲ
ਜਦੋਂ ਵੀ ਇੱਕ ਸੀਨ ਲਿਖਿਆ ਕਿ ਯਾਰ ਆਪਾਂ ਸੀਨ ਲਿਖਣਾ, ਕਿਹੜਾ ਬੰਦਾ ਇਹ ਕਰ ਪਾਊਗਾ, ਉਹ ਤਰੀਕੇ ਨਾਲ ਕੀਤੀ। ਪਰ ਇਹ ਫਿਲਮ ਦੇ ਵਿੱਚ ਅਸੀਂ ਕੈਰੈਕਟਰ ਨੂੰ ਕਹਿ ਲਓ ਕਿ ਜ਼ਿੰਦਗੀ,
ਬਿਲਕੁਲ।
ਹੀਰੋ ਦਿਖਾਇਆ।
ਹਾਂ, ਜ਼ਿੰਦਗੀ ਤਾਂ ਹੀਰੋ ਦਿਖਾ ਲਿਆ ਤੁਹਾਨੂੰ।
ਜੀ ਜੀ।
ਰੋਜ਼ ਦੀ ਕੰਪਲੇਨ ਲੈ ਕੇ ਆਏ ਸੀ ਵੀ ਇਹ warning ਦਾ ਪਹਿਲਾਂ ਪਾਇਆ ਨਹੀਂ ਨਾ, ਉੱਦਾਂ ਹੀ ਮੈਂ ਵੀ ਅਮਰ ਨੂੰ ਕੰਪਲੇਨ ਕੀਤਾ ਵੀ ਤੂੰ ਮੇਰਾ ਰੋਲ ਜ਼ਿਆਦਾ ਨਹੀਂ ਪਾਇਆ। ਹੁਣ ਇਹ ਤੀਜੀ warning 'ਚ ਮੈਂ ਆਨਲਾਈਨ
ਮੇਨ ਲੀਡ ਵਿੱਚ ਦੇਖਾਂਗੇ ਤੁਹਾਨੂੰ।
ਨਹੀਂ,
warning ਵਿੱਚ ਨਾ ਜਿਹੜੇ ਕੈਰੈਕਟਰਸ ਦੇ ਨਾਮ ਹੈ ਨਾ, ਬੜੇ ਅਜੀਬ ਅਜੀਬ ਹੈ। ਇਹ ਭਾਜੀ ਕਿੱਥੋਂ ਲੈ ਕੇ ਆਉਂਦੇ? ਗੇਜਾ, ਪੰਮਾ ਤੇ ਹੋਰ ਕੀਪਾ, ਇਹ ਨਾਮ ਕਿੱਥੋਂ ਫਾਈਨਲ ਹੁੰਦੇ ਆ?
ਹਾਂ
ਸਾਰੇ ਪਿੰਡ ਵਾਲੇ, ਜਿੱਦਾਂ ਪ੍ਰਿੰਸ ਬਾਈ ਆ, ਜਦੋਂ ਡਿਸਕਸ਼ਨ ਕਰਦੇ ਨੇ, ਗਿੱਪੀ ਭਾਜੀ ਵੀ ਹੁੰਦੇ ਆ, ਪ੍ਰਿੰਸ ਬਾਈ ਵੀ ਹੁੰਦੇ ਆ, ਤੇ ਮੈਂ ਵੀ, ਅਸੀਂ ਵੀ ਪਿੰਡਾਂ ਤੋਂ ਹੀ ਆ ਸਾਰੇ,
ਜੀ।
ਹੂੰ
ਤੇ ਇਹ ਪਿੰਡਾਂ 'ਚ ਨਾਮ ਇਹ ਕਾਮਨ ਆ।
ਇੱਕ ਤਜਰਬਾ ਲਈਏ ਲਾਈਫ ਦਾ ਕਿ ਹਾਂ ਇਹ warning ਹੈ ਜਾਂ ਮੈਂ ਇਹ ਇਦਾਂ ਨਹੀਂ ਕਰਨਾ, ਜਾਂ ਚਾਹੇ ਘਰ ਵਾਲੀਆਂ ਤੋਂ ਕਹਿ ਲਓ, ਕੁਝ ਵੀ ਕਹਿ ਲਓ।
ਕਰੀਅਰ 'ਚ ਕੁਛ ਹੋਰ ਸੋਚਿਆ ਨਹੀਂ ਸੀ ਕਿ ਮੈਨੂੰ ਇਹ ਸੀ ਕਿ ਮੈਂ ਇਹੀ ਕਰਨਾ, ਤੇ ਮੇਰੇ ਲਈ ਇਹੀ warning ਸੀ ਕਿ ਜੇ ਤੂੰ ਇਹ ਨਾ ਕੀਤਾ ਤੇ ਤੂੰ ਕੁਛ ਨਹੀਂ ਕਰ ਦਿੱਤਾ ਲਾਈਫ ਦੇ ਵਿੱਚ।
ਜੀ।
ਉਹ ਮੇਰੇ ਲਈ warning ਸੀ ਕਿ ਥੋੜ੍ਹੇ ਜਿਹਾ ਟਾਈਮ ਫੈਮਿਲੀ ਲਈ ਕੱਢ ਲਓ ਤੁਸੀਂ।
ਟਾਈਮ ਫੈਮਿਲੀ ਦੇਣਾ ਚਾਹੀਦਾ। ਤਾਂ ਹੀ ਮੈਂ ਕਿਹਾ ਕਿ ਭਾਜੀ ਸਭ ਕੁਝ ਮੈਨੇਜ ਕਰਦੇ, ਜਿਵੇਂ ਤੁਸੀਂ ਕਹਿੰਦੇ 24/7 ਚੱਲ ਰਿਹਾ ਹੁੰਦਾ, ਤਾਂ it is very tough ਅੱਜ ਦੇ ਟਾਈਮ ਵਿੱਚ।
ਹਾਂ ਹਾਂ।
ਹੈਲੋ ਐਵਰੀਵਨ, ਸਤਿ ਸ਼੍ਰੀ ਅਕਾਲ। ਡੇਲੀ ਪੋਸਟ ਪੰਜਾਬੀ ਵੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਜਸਵੀਰ ਕੌਰ ਸਵਾਗਤ ਕਰਦੀ ਹਾਂ। ਸੋ ਫਾਈਨਲੀ warning 2 ਰਿਲੀਜ਼ ਹੋਣ ਵਾਲੀ ਹੈ ਸਿਨੇਮਾ ਘਰਾਂ ਦੇ ਵਿੱਚ। ਬਹੁਤ ਜ਼ਿਆਦਾ ਉਡੀਕ ਕੀਤੀ ਹੈ ਵਿਊਅਰਸ ਨੇ। ਸੋ ਮੇਰੇ ਨਾਲ ਡਾਇਰੈਕਟਰ ਸਾਹਿਬ, ਡੀਓਪੀ ਐਂਡ ਬਹੁਤ ਹੀ ਅਜ਼ੀਜ਼ ਗਿੱਪੀ ਭਾਜੀ ਦੇ ਭਾਨਾ ਬਾਈ ਬਲਜੀਤ ਭਾਜੀ ਐਂਡ ਅਮਨ ਹੁੰਦਲ ਜੀ ਮੌਜੂਦ ਨੇ ਐਂਡ ਬਹੁਤ ਬਹੁਤ ਸਵਾਗਤ ਹੈ ਐਂਡ ਬਹੁਤ ਬਹੁਤ ਮੁਬਾਰਕਾਂ ਇੰਨੇ ਸੋਹਣੇ ਪ੍ਰੋਜੈਕਟ ਦੇ ਲਈ।
Thank you.
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
Thank you so much.
ਜੀ, ਸੋ ਭਾਜੀ, ਅਮਨ ਭਾਜੀ, ਮੈਂ ਤੁਹਾਨੂੰ ਪੁੱਛਣਾ ਚਾਹੂੰਗੀ, ਤੁਸੀਂ ਵੀ ਬਹੁਤ ਵੇਟ ਕੀਤੀ ਹੈ ਐਂਡ ਜਦੋਂ warning ਦਾ ਫਰਸਟ ਪਾਰਟ ਆਇਆ ਸੀ, ਇੱਕ ਸੀਰੀਜ਼ ਆਈ ਸੀ, then film ਬਣੀ, ਹੁਣ ਇੱਕ ਮਲਟੀ ਸਟਾਰਰ ਪ੍ਰੋਪਰ, because ਉਸ ਟਾਈਮ ਸਟਾਰ ਕਾਸਟ ਬਹੁਤ ਛੋਟੀ ਸੀ ਤੇ ਹੁਣ ਮਤਲਬ ਇੰਨੇ ਜ਼ਿਆਦਾ ਬੰਦੇ, ਮੈਂ ਕਹਿ ਸਕਦੀ ਕਿ ਪੂਰਾ ਪਿੰਡ ਇਕੱਠਾ ਕਰਕੇ ਲੈ ਕੇ ਆਏ ਗਿੱਪੀ ਭਾਜੀ।
ਹਾਂਜੀ ਹਾਂ, ਨਹੀਂ, ਬਹੁਤ ਵਧੀਆ ਲੱਗ ਰਿਹਾ ਜੀ, ਸਪੈਸ਼ਲੀ ਭਾਈ ਦਾ, ਕਿ ਭਾਈ ਨੂੰ ਮੈਂ ਅਸਿਸਟ ਕਰਦਾ ਰਿਹਾ ਤੇ ਭਾਜੀ ਤੋਂ ਮੈਂ ਸਿੱਖਿਆ, ਤੇ ਮੇਰੇ ਲਈ ਬਹੁਤ ਵੱਡੀ ਗੱਲ ਹੈ ਕਿ ਭਾਈ ਇਸ ਫਿਲਮ 'ਚ ਮਤਲਬ ਡੀਓਪੀ ਆਈ, ਮਤਲਬ ਭਾਈ ਜੇ ਫਿਲਮ ਦੀ ਲੁੱਕ ਵੱਡੀ ਫਿਲਮ ਲੱਗ ਰਹੀ ਆ ਤੇ ਉਹ ਭਾਜੀ ਕਰਕੇ ਲੱਗ ਰਹੀ ਆ, ਠੀਕ ਹੈ।
ਸੋ ਕਿਵੇਂ ਦਾ ਫੀਲ ਕਰ ਰਹੇ ਹੋ ਤੁਸੀਂ? ਜੀ ਜੀ
ਤੇ ਇਹਨਾਂ ਤੋਂ ਹੀ ਸਿੱਖਿਆ ਮੈਂ, ਤੇ ਕਿਉਂਕਿ ਮੈਂ ਭਾਜੀ ਉਹਨਾਂ ਨੂੰ ਮੈਸੇਜ ਕਰਦਾ ਹੁੰਦਾ ਕਿ ਭਾਜੀ ਮੈਂ ਤੁਹਾਡੇ ਨਾਲ ਕੰਮ ਕਰਨਾ ਵਾ, ਤੇ ਫਿਰ ਮੈਂ ਪਹਿਲੀ ਫਿਲਮ ਭਾਈ ਨਾਲ ਅਸਿਸਟ ਕੀਤੀ ਸੀ ਮੰਜੇ ਬਿਸਤਰੇ, ਤੇ ਹੁਣ ਉਹ ਫਿਲਮ ਜਿਹੜੀ warning ਫਿਲਮ ਆ, ਪਹਿਲੇ ਹੀ ਬਹੁਤ ਛੋਟੇ ਪੱਧਰ ਤੋਂ ਸ਼ੁਰੂ ਕੀਤੀ ਸੀ ਤੇ ਹੁਣ ਉਹ ਬਹੁਤ ਵੱਡੀ ਹੋ ਗਈ ਹੈ।
ਜੀ।
ਤੇ ਖੁਸ਼ੀ ਤਾਂ ਹੁੰਦੀ ਹੈ ਕਿ ਜਦੋਂ ਆਪਾਂ ਇੰਨੀ ਮਿਹਨਤ ਕੀਤੀ, ਛੋਟੇ ਤੋਂ ਤੁਰੇ ਹਾਂ, ਤੇ ਹੁਣ ਜਦੋਂ ਪ੍ਰੋਜੈਕਟ ਇੰਨਾ ਵੱਡਾ ਹੋ ਗਿਆ ਤੇ ਸਪੈਸ਼ਲੀ ਬਹੁਤ ਖੁਸ਼ੀ ਹੁੰਦੀ ਹੈ।
ਜੀ, ਇੰਨੀ ਖੁਸ਼ੀ ਹੈ ਕਿ ਜਦੋਂ ਅਸੀਂ ਸੈਟਅਪ ਕਰ ਰਹੇ ਸੀ ਨਾ, ਤਾਂ ਇਹ ਦੋਨਾਂ ਦੀ ਚੇਅਰ ਇੱਧਰ ਉਲਟ ਪੁਲਟ ਸੀ, ਕਹਿੰਦੇ ਨਹੀਂ ਮੇਰੇ ਕੋਲ ਆ ਕੇ ਬਹਿ ਜਾਓ।
ਹਾਂਜੀ
ਸੋ ਉਹ ਪਿਆਰ ਤੁਹਾਡਾ ਦਿਖਦਾ ਹੈ। ਬਲਜੀਤ ਭਾਜੀ, ਤੁਸੀਂ ਕਿੰਨਾ ਕਿੰਨਾ ਦੀ ਕੇਅਰ ਕਰਦੇ ਹੋ? Because ਉਹ ਨਾ ਐਕਚੁਅਲੀ ਦੇਖ ਰਹੀ ਸੀ, ਕਹਿੰਦੇ ਨਹੀਂ ਕਿ ਮੇਰੇ ਨਾਲ ਬੈਠੂਗਾ।
ਨਹੀਂ, ਅਕਸਰ ਦੇਖੋ, ਇਹ ਤਾਂ ਮੈਂ ਉਦੋਂ ਵੀ ਪਹਿਲਾਂ ਵੀ ਗੱਲਬਾਤ ਕੀਤੀ ਸੀ ਜੋ ਪ੍ਰੈਸ ਕਾਨਫਰੰਸ ਹੋ ਰਿਹਾ ਸੀ, ਇਹ ਤਾਂ ਸਾਡੇ ਬੱਚੇ ਵਾਂਗ ਹੀ ਆ।
ਜੀ
ਕਹ ਲਓ ਅਮਰ ਨੂੰ ਲੈ ਲਓ, ਆਪਣੇ ਸੁਖਾ ਕੰਬੋ, ਉਹਨੇ ਕਾਫੀ ਡੀਓਪੀ ਕੀਤੀ, ਉਹਨੇ ਵੀ ਪਹਿਲਾਂ ਮੇਰੇ ਨਾਲ ਮੈਨੂੰ ਲੱਗਦਾ ਅਰਦਾਸ ਪਹਿਲੀ ਸੀਗੀ, ਹਾਂ ਪਹਿਲੀ ਅਰਦਾਸ, ਫਿਰ ਉਹਨ ਵੀ ਮੰਜੇ ਬਿਸਤਰੇ ਤੇ ਆਏ ਸੀਗੇ ਤੇ ਉਸ ਟਾਈਮ ਤੇ ਮੇਰੀ ਬਾਂਹ ਖਰਾਬ ਹੋ ਗਈ ਸੀ ਤੇ ਮੈਂ ਉਹਨੂੰ ਕੈਮਰਾ ਫੜਾਤਾ।
ਹਾਂ,
ਜੀ
ਹੁਣ ਇਸ ਟਾਈਮ ਤੇ ਕਹ ਲਓ ਪੰਜਾਬ ਦੇ ਬੇਸਿਕਲੀ ਸਭ ਤੋਂ ਵੱਡੇ ਡੀਓਪੀ ਉਹ ਨੇ, ਹਨਾ, ਤੇ ਅਮਰ ਹੁਣ ਏਡੇ ਵੱਡੇ ਡਾਇਰੈਕਟਰ ਬਣ ਗਏ।
ਬਹੁਤ ਵਧੀਆ ਡੀਓਪੀ ਹੈ। ਹਾਂ,
ਜੀ।
ਤੇ ਲੋਕਾਂ ਨੂੰ ਇਹ ਮੈਂ ਇਹੀ ਗੱਲ ਉਦੋਂ ਵੀ ਕਿਹਾ ਸੀਗਾ ਕਿ ਆਪਣੀ ਪੰਜਾਬੀ ਇੰਡਸਟਰੀ ਕਦੀ ਕਦੀ ਬਹੁਤ ਛੋਟੀ ਸੋਚ ਲੈਂਦੀ ਆ ਕਿ ਅਮਰ ਬਲਜੀਤ ਭਾਜੀ ਨੂੰ ਅਸਿਸਟ ਕਰ ਰਿਹਾ ਸੀਗਾ, ਉਹਨਾਂ ਦੀ ਡੀਓਪੀ ਕਰ ਰਿਹਾ ਆ, ਹਨਾ।
ਜੀ
ਇਹ ਤਾਂ ਮੇਰੇ ਬੱਚਿਆਂ ਵਾਂਗ ਰਿਹਾ, ਹਨਾ। ਇੱਦਾਂ ਨਹੀਂਗਾ ਕਿ ਹਾਂ ਵੀ ਇਹਨਾਂ ਦੀ ਮੈਂ ਡੀਓਪੀ ਕਰ ਰਿਹਾ, ਮੈਂ ਸਿਰਫ ਇਹਨਾਂ ਦੀ ਰੱਖਿਆ ਕਰਨ ਆਇਆ ਸੀਗਾ,
ਕੀ ਕਰ ਰਿਹਾ
ਜੀ
ਹੋਰ ਕੁਝ ਨਹੀਂ ਕਿ ਗਲਤ ਕੰਮ ਨਾ ਕਰ, ਗਲਤ ਸਟੈਪ ਨਾ ਲੈਣ, ਹਨਾ।
ਤੁਸੀਂ ਦੇਖਣ ਆਏ ਆ ਕਿ ਗਲਤ ਨਾ ਕਰ ਲੈਣਾ।
ਜੀ,
ਸੋ ਤੇ ਇੱਕ ਜਿਹੜਾ ਵਰਡ ਸਿਨੇਮਾਟੋਗ੍ਰਾਫੀ ਹੁੰਦਾ ਕਹ ਲਓ, ਉਹ ਬਹੁਤ ਵੱਡੀ ਚੀਜ਼ ਆ ਮੇਰੇ ਲਈ, ਬਹੁਤ ਵੱਡੀ ਚੀਜ਼ ਹੈ।
ਬਿਲਕੁਲ।
ਮੈਂ ਹਾਲੇ ਵੀ ਕਹ ਲਓ 1 ਜਾਂ 2% ਹਾਲੇ ਉੱਥੇ ਪਹੁੰਚੇ ਹਾਂ ਕਿ ਜਿਹੜੇ ਅਸਲੀ ਸਿਨੇਮਾਟੋਗ੍ਰਾਫਰਸ ਆ, ਹਨਾ, ਉਹ ਤਾਂ ਕਹ ਲਓ ਬੜੇ ਹਾਈ ਲੈਵਲ ਦੇ ਹੁੰਦੇ ਆ।
ਜੀ।
ਤੇ ਮੈਨੂੰ ਇੱਕ ਚੀਜ਼ ਵਧੀਆ ਲੱਗੀ warning ਤੇ, ਕਿਉਂਕਿ ਆਪਣੀ ਪੰਜਾਬੀ ਇੰਡਸਟਰੀ 5-6 ਸਾਲ ਹੋ ਗਏ ਕਿ ਕੋਈ ਡਿਫਰੈਂਟ ਚੀਜ਼ ਕਰੋ, ਡਿਫਰੈਂਟ ਚੀਜ਼ ਕਰੋ, ਕਾਮੇਡੀ ਕਰੀ ਜਾਂਦੇ, ਕਾਮੇਡੀ ਕਰੀ ਜਾਂਦੇ, ਹਨਾ।
ਤੇ ਚਲੋ ਹੁਣ ਪਤਾ ਲੱਗੂਗਾ ਕਿ ਅਸੀਂ ਇਹਨਾਂ ਨੂੰ ਡਿਫਰੈਂਟ ਚੀਜ਼ ਦਿੱਤੀ ਆ, ਆਡੀਅੰਸ ਇਹਨੂੰ ਅਪਰੀਸ਼ੀਏਟ ਕਰੂਗੀ ਕਿ ਨਹੀਂ ਕਰੂਗੀ। ਜੇ ਆਡੀਅੰਸ ਕਹਿ ਰਹੇ ਸਾਨੂੰ ਆਹ ਚੀਜ਼ ਦਿਓ, ਅਸੀਂ ਦੇ ਰਹੇ ਹਾਂ, ਹਨਾ, ਤੇ ਉਹ ਨਹੀਂ ਐਕਸੈਪਟ ਕਰਦੇ, ਫਿਰ ਸਾਨੂੰ ਉਹਦੀ ਚੀਜ਼ ਬਣਾਉਣ ਦਾ ਕੋਈ ਫਾਇਦਾ ਨਹੀਂਗਾ।
ਜੀ।
ਫਾਇਦਾ ਨਹੀਂ।
ਜੀ।
ਫਿਰ ਅਸੀਂ ਮੁੜ ਕੇ ਉੱਥੇ ਹੀ ਜਾਵਾਂਗੇ, ਕਾਮੇਡੀ, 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 ਹੈ ਨਾ। This is new cinema, ਕਿਉਂਕਿ ਜੇ ਆਪਾਂ ਕਹਿੰਦੇ ਜਦੋਂ ਵੀ ਐਕਸ਼ਨ ਫਿਲਮ ਦੇਖਦੇ ਹਾਂ, ਆਪਾਂ ਹਰੇਕ ਟਾਈਮ ਸਾਊਥ ਫਿਲਮ ਦੀ ਆਪਾਂ ਕਹਿ ਲਓ ਬੜੀ ਤਾਰੀਫ ਕਰੀਦੀ ਆ, ਹਨਾ।
ਜੀ।
ਸੋ ਆਪਣਾ ਪੰਜਾਬੀ ਸਿਨੇਮਾ ਵੀ ਉਹ ਲੈਵਲ ਦਾ ਹੋਣਾ ਚਾਹੀਦਾ, ਇਕੱਲਾ ਸਟੋਰੀ ਟੈਲਿੰਗ ਨਹੀਂ ਕਿ ਵਿਜ਼ੂਅਲ ਵੀ, ਉਹਦੇ ਵਿਜ਼ੂਅਲ ਵੀ ਇੱਦਾਂ ਹੋਣੇ ਚਾਹੀਦੇ ਆ। ਤੇ ਦੂਸਰੀ ਗੱਲ ਇਹ, ਕਦੀ ਕਦੀ ਆਪਾਂ ਫਿਲਮ ਦੇਖਦੇ ਵਿਜ਼ੂਅਲ ਸਟੋਰੀ ਨਾਲ ਮੈਚ ਨਹੀਂ ਹੁੰਦੇ, ਤੇ ਇਹਦੇ ਵਿੱਚ ਇਹ ਇੰਪੋਰਟੈਂਟ ਬਹੁਤ ਸੀਗਾ ਕਿ ਕੰਟੈਂਟ ਤੇ ਵਿਜ਼ੂਅਲ ਸਟੋਰੀ ਟੈਲਿੰਗ ਇਹ ਇੱਕ ਲੈਵਲ ਤੇ ਜਾਣ ਪੈਰਲਲ, ਕਿ ਵਿਜ਼ੂਅਲ ਇੱਧਰ ਨਾ ਜਾਵੇ ਤੇ ਕੰਟੈਂਟ ਇੱਧਰ ਨਾ ਜਾਵੇ।
ਜੀ। ਜੀ। ਜੀ।
ਸੋ ਸਾਨੂੰ ਲੱਗ ਰਿਹਾ ਕਿ ਅਸੀਂ ਉਹ ਪੂਰਾ ਅਚੀਵ ਕਰ ਲਿਆ ਕਿ ਟੋਟਲ ਪੈਕੇਜ ਮਿਲੂਗਾ ਆਡੀਅੰਸ ਨੂੰ ਦੇਖਣ ਨੂੰ।
ਯਾ। ਜੀ, ਬਿਲਕੁਲ ਬਿਲਕੁਲ, because ਮੈਂ ਜਿਵੇਂ ਸਟਾਰਟਿੰਗ ਵਿੱਚ ਕਿਹਾ ਕਿ ਵਿਊਅਰਸ ਨੂੰ ਬਹੁਤ ਜ਼ਿਆਦਾ ਵੇਟ ਸੀ ਐਂਡ ਗਿੱਪੀ ਭਾਜੀ ਕੁਛ ਲੈ ਕੇ ਆਉਂਦਾ ਤਾਂ ਉਹ ਇੱਕ ਹੁੰਦਾ ਨਾ ਧਮਾਕਾ ਹੁੰਦਾ ਹੈ, ਚਾਹੇ whether it is in comedy, whether it is in ਮਤਲਬ ਐਕਸ਼ਨ। ਅਗਰ warning ਦੀ ਗੱਲ ਕਰੀਏ ਤਾਂ ਬੜੀ ਵੱਖਰੇ ਕੰਸੈਪਟ ਲੈ ਕੇ ਆਉਂਦੇ ਆ। ਸੋ ਮਾਨਾ ਭਾਜੀ, ਮੈਂ ਤੁਹਾਨੂੰ ਪੁੱਛਣਾ ਚਾਹੂੰਗੀ ਕਿ ਗਿੱਪੀ ਭਾਜੀ ਦੇ ਬਹੁਤ ਕਲੋਜ਼ ਹੋ ਤੁਸੀਂ। ਮੈਂ ਜਿੰਨੀ ਵਾਰੀ ਵੀ ਕਿਸੇ ਨੂੰ ਵੀ ਇੰਟਰਵਿਊਜ਼ ਕੀਤੇ ਭਾਜੀ ਬਾਰੇ ਜਾਂ ਕਦੇ ਵੀ ਉਹਨਾਂ ਦਾ ਜ਼ਿਕਰ ਆਉਂਦਾ ਹੈ ਨਾ, ਤਾਂ he is always a god father ਜਾਂ ਇੱਕ ਫਾਦਰ ਫਿਗਰ ਹੁੰਦੇ ਹੈ ਜਾਂ ਇੱਕ ਬਿਗ ਬ੍ਰਦਰ ਜਾਂ ਇੱਕ ਸਪੋਰਟ ਸਿਸਟਮ, ਉਹ ਇੱਕ ਇਮੇਜ ਉਹਨਾਂ ਦੀ ਹਮੇਸ਼ਾ ਬਰਕਰਾਰ ਰਹੀ ਹੈ ਐਂਡ ਤੁਸੀਂ ਬਹੁਤ ਕਰੀਬ ਤੋਂ ਉਹਨਾਂ ਨੂੰ ਜਾਣਦੇ ਹੋ। ਸੋ ਤੁਸੀਂ ਕਿਹੋ ਜਿਹਾ ਬੌਂਡ ਸ਼ੇਅਰ ਕਰਦੇ ਹੋ ਐਂਡ ਉਹਨਾਂ ਦੀ ਕਿਹੜੀ ਸੋਚ ਇੱਦਾਂ ਦੀ ਹੈ ਜੋ ਤੁਹਾਨੂੰ ਸਭ ਤੋਂ ਜ਼ਿਆਦਾ ਖਾਸ ਲੱਗਦੀ ਹੈ?
ਮੈਂ ਗਿੱਪੀ ਭਾਜੀ ਨੂੰ ਸ਼ਾਇਦ 2006 ਚ ਮਿਲਿਆ ਸੀਗਾ ਪਹਿਲੀ ਵਾਰੀ, ਹੈ ਨਾ।
ਜੀ।
ਤੇ ਮੈਂ ਪਹਿਲਾਂ ਅਮਰੀਕਾ ਰਹਿੰਦਾ ਹੁੰਦਾ ਸੀ ਤੇ ਉੱਥੇ ਅਸੀਂ ਸ਼ੋਅ ਕਰਵਾਇਆ ਸੀਗਾ। ਫਿਰ ਉਸ ਸ਼ੋਅ ਤੋਂ ਸਾਡੀ ਇੰਨੀ ਵਧੀਆ ਬੌਂਡਿੰਗ ਬਣੀ ਆ, ਅੱਜ ਸਾਨੂੰ 16 ਸਾਲ ਹੋ ਗਏ ਇਕੱਠਿਆਂ ਨੂੰ ਕੰਮ ਕਰਦੇ ਨੂੰ। ਫਿਰ ਐਜ਼ ਏ ਪ੍ਰੋਡਿਊਸਰ ਮੇਰੀ ਪਹਿਲੀ ਫਿਲਮ ਸੀ ਕੈਰੀ ਔਨ ਜੱਟਾ। ਫਿਰ ਉਹ ਤੋਂ ਬਾਅਦ 'ਚ ਉਹ ਜਰਨੀ ਸਾਡੀ ਸਟਾਰਟ ਹੁੰਦੀ ਰਹੀ ਤੇ ਚੱਲਦੇ ਰਹੇ। ਹੁਣ ਸਾਡਾ ਪਿਆਰ ਜਿੱਦਾਂ ਬਲਜੀਤ ਭਾਜੀ ਨਾਲ, ਉੱਦਾਂ ਹੀ ਗਿੱਪੀ ਭਾਜੀ ਨਾਲ, ਅਸੀਂ ਇੱਕ ਦੂਜੇ ਨੂੰ ਭਰਾਵਾਂ ਤੋਂ ਜ਼ਿਆਦਾ ਵੱਧ ਕੇ ਚਾਹੁੰਦੇ ਹਾਂ। ਤੇ he is always supporting to new character, new film. ਮੈਨੂੰ ਕਹਿੰਦਾ ਰਹਿੰਦਾ ਆਹ ਲੱਭ ਤੂੰ, ਉਹ ਲੱਭ, ਆਹ ਮੈਨੂੰ ਚੀਜ਼ਾਂ ਭੇਜੂਗਾ ਕਿ ਇੱਥੇ ਆਹ ਚੀਜ਼ ਆਹ ਬੰਦੇ ਨੂੰ ਲੱਭ ਕੇ ਲਿਆ ਆਪਾਂ ਇਹਨਾਂ ਕੰਮ ਇਹਨੂੰ ਕਰੀਏ, ਇਹਨੂੰ ਲਾਂਚ ਕਰੀਏ ਜਾਂ ਇੱਦਾਂ ਕਰੀਏ। He is a very like ਉਹਦੇ ਵਰਗਾ ਮੈਂ ਇਨਸਾਨ ਮੈਂ ਦੇਖਿਆ ਨਹੀਂ ਹਾਲੇ ਤੱਕ ਕਦੀ, ਪਰ ਆਪਣੇ ਕੰਮ ਲਈ ਵੈਰੀ ਪੋਜ਼ੀਟਿਵ ਨੇ।
ਇੱਕ ਕੁਆਲਿਟੀ ਮੈਂ ਤੁਹਾਨੂੰ ਪੁੱਛਣਾ ਚਾਹੂੰਗੀ because ਤੁਸੀਂ ਇੰਨੇ ਸਮੇਂ ਤੋਂ ਉਹਨਾਂ ਦੇ ਨਾਲ ਹੋ, because ਜਦੋਂ ਵੀ ਕਿਸੇ ਨੂੰ ਪੁੱਛੀਦਾ ਨਾ, ਈਵਨ ਅਗਰ ਮੈਂ ਪੰਮੇ ਬਾਈ ਦੀ ਗੱਲ ਕਰਾਂ ਤਾਂ ਉਹ ਵੀ ਕਹਿੰਦੇ ਕਿ ਅਗਰ ਗਿੱਪੀ ਭਾਜੀ ਨੇ ਕਹਿਤਾ ਨਾ, ਮੈਂ ਅੱਖ ਬੰਦ ਕਰਕੇ ਵਿਸ਼ਵਾਸ ਕਰ ਸਕਦਾ ਕਿ ਉਹਨਾਂ ਨੇ ਮੇਰੇ ਲਈ ਕੁਛ ਸੋਚਿਆ ਹੀ, ਮਤਲਬ ਬਹੁਤ ਖਾਸ ਸੋਚਿਆ ਹੋਊਗਾ, ਚਾਹੇ ਉਹ 10 ਮਿੰਟ ਦਾ ਰੋਲ ਕਿਉਂ ਨਹੀਂ ਹੈ, ਚਾਹੇ ਇੱਕ ਸਕਰੀਨ ਸਪੇਸ ਚਾਹੇ ਘੱਟ ਕਿਉਂ ਨਾ ਮਿਲੀ ਹੋਵੇ, ਬਟ ਉਹ ਬਹੁਤ ਡੀਪਲੀ ਸੋਚਦੇ ਆ। ਤਾਂ ਤੁਹਾਨੂੰ ਕੀ ਲੱਗਦਾ ਹੈ ਕਿ ਉਹ ਕੀ ਮਤਲਬ ਉਹਨਾਂ ਦੇ ਮਾਈਂਡ ਵਿੱਚ ਇੱਦਾਂ ਦੀ ਕੀ ਚੀਜ਼ਾਂ ਚੱਲ ਰਹੀਆਂ? Because ਹੁੰਦਾ ਨਾ ਬਹੁਤ ਚੀਜ਼ਾਂ ਦੇਖਣੀਆਂ ਪੈਂਦੀਆਂ, ਫੈਮਿਲੀ ਹੋ ਗਈ, ਹੋਰ ਸੋਸ਼ਲ ਮੀਡੀਆ ਹੋ ਗਿਆ, ਬਹੁਤ ਚੀਜ਼ਾਂ ਦੇਖਣੀਆਂ ਪੈਂਦੀਆਂ, ਤਾਂ ਤੁਸੀਂ ਕੀ ਕਹਿਣਾ ਚਾਹੋਗੇ ਉਸ ਬਾਰੇ?
ਉਹ ਆਪਣੇ ਕੰਮ ਪ੍ਰਤੀ ਉਹਨਾਂ ਨੂੰ ਉਹਦੇ ਦਿਮਾਗ 'ਚ ਹਮੇਸ਼ਾ ਕੁਛ ਨਾ ਕੁਛ ਚੱਲਦਾ ਹੀ ਰਹਿੰਦਾ ਵੀ ਮੈਂ ਕਿੱਦਾਂ ਆਹ ਕਿੱਦਾਂ ਇੱਦਾਂ। ਜਿੱਦਾਂ ਅਸੀਂ ਵੀ ਨਾ ਕਈ ਕੰਮ ਇੱਕ ਤਾਂ ਸੌਂਦੇ 4 ਘੰਟੇ ਨੇ, ਠੀਕ ਹੈ। ਉਹਦੇ ਵਿੱਚ ਨਾ ਸਾਨੂੰ ਸੌਣ ਦਿੰਦੇ ਨੇ।
ਨਹੀਂ, ਉਹ 24 ਘੰਟੇ ਉਹਨਾਂ ਦਾ ਦਿਮਾਗ ਚੱਲਦਾ ਰਹਿੰਦਾ।
24 ਘੰਟੇ ਸੁੱਤੇ ਪਿਆਂ ਦਾ ਵੀ ਮਾਈਂਡ ਚੱਲਦਾ ਰਹਿੰਦਾ ਉਹਨਾਂ ਦਾ ਵੀ ਕੀ ਹੁਣ।
ਚਲੋ ਤੁਸੀਂ 4 ਵਜੇ ਸਵੇਰ ਨੂੰ ਸੁੱਤੇ ਹੁੰਦੇ, ਉਹਨਾਂ ਦਾ ਮੈਸੇਜ ਆ ਜਾਣਾ, ਫੋਨ ਕਾਲ ਆ ਜਾਣਾ।
ਹਾਂ, ਵੀ ਜਾਗਦਾ? ਮੈਂ ਕਹਿਣਾ ਹਾਂਜੀ ਭਾਈ ਜਾਗਦਾ।
ਹਾਂ,
ਮੈਨੂੰ ਕਿਵੇਂ 2-2 ਵਜੇ ਫੋਨ ਕਰਕੇ ਕਹਿਣਗੇ ਜਾਗਦਾ? ਮੈਂ ਕਿਹਾ ਮੈਂ ਹਾਲੇ ਜਾਗਦਾ ਹੀ ਹਾਂ। ਤੇ ਨਹੀਂ, ਉਹ ਵੈਰੀ ਉਹਨਾਂ ਦੀ ਸੋਚ ਹਮੇਸ਼ਾ ਹੀ ਕੰਮ ਵੱਲ ਨੂੰ ਵੀ ਆਪਾਂ ਅੱਗੇ ਕਿੱਦਾਂ ਜਾਣਾ, ਆਪਾਂ ਹੰਬਲ ਨੂੰ ਗਰੋ ਕਿੱਦਾਂ ਕਰਨਾ, ਆਪਾਂ ਐਜ਼ ਏ ਪਾਰਟਨਰ ਆਪਾਂ ਸਾਰਾ ਕੁਝ ਇਹਨੂੰ ਕਿੱਦਾਂ ਵਧੀਆ ਤਰੀਕੇ ਨਾਲ ਹਰੇਕ ਬੰਦੇ ਨਾਲ ਬਣਾ ਕੇ ਰੱਖਣੀ। ਇੰਡਸਟਰੀ 'ਚ ਦੇਖੋ ਹਰੇਕ ਬੰਦੇ ਨੂੰ ਈਗੋ, ਅੱਜ ਕੱਲ੍ਹ ਈਗੋ ਪ੍ਰੋਬਲਮ ਰਹਿੰਦੀ ਹੈ। ਸਾਨੂੰ ਇਹ ਹੁੰਦਾ ਵੀ ਉਹ ਤੂੰ ਆਪਣੀ ਕਿਸੇ ਨਾਲ ਈਗੋ ਨਹੀਂ ਰੱਖਣੀ, ਤੂੰ ਹਮੇਸ਼ਾ ਡਾਊਨ ਟੂ ਅਰਥ, ਹਮੇਸ਼ਾ ਹਰੇਕ ਨੂੰ ਪਿਆਰ ਨਾਲ ਬੁਲਾਉਣਾ। ਤੇ ਉਹ ਚੀਜ਼ਾਂ ਦਾ ਮੈਨੂੰ ਸਿੱਖਣ ਨੂੰ ਮਿਲਦਾ, ਇੰਪਰੂਵ ਕਰਦੇ ਆ ਰੋਜ਼ ਡੇ ਬਾਏ ਡੇ ਜੀ।
ਜੀ। ਸੋ ਅਮਨ ਭਾਜੀ, ਮੈਂ ਤੁਹਾਨੂੰ ਇੱਕ ਸ਼ਿਕਾਇਤ ਲੈ ਕੇ ਆਈ ਹਾਂ ਜੋ ਵਿਊਅਰਸ ਦੀ ਹੈ ਇਸ ਕੀ warning ਕਿਸੇ ਵੀ OTT platform ਤੇ ਨਹੀਂ ਹੈ।
ਹਾਂਜੀ,
ਇਹ ਬਹੁਤ ਸੇ ਵਿਊਅਰਸ ਦੀ ਸ਼ਿਕਾਇਤ ਹੈ, because ਮੈਨੂੰ ਇੱਦਾਂ ਲੱਗਦਾ ਹੈ ਕਿ ਹੁਣ ਆਪਾਂ ਇੱਦਾਂ ਦੇ ਸਮੇਂ ਦੇ ਵਿੱਚ ਹੈਗੇ ਹਾਂ ਜਿੱਥੇ ਅਗਰ ਆਪਾਂ ਸਿਨੇਮਾ ਨਹੀਂ ਜਾ ਸਕਦੇ ਨਾ, ਤਾਂ OTT ਤੇ ਲੋਕੀ ਪਸੰਦ ਕਰਦੇ ਨੇ। ਤਾਂ ਮੈਂ ਅੱਜ ਉਹ ਰੀਜ਼ਨ ਪੁੱਛਣਾ ਚਾਹੂੰਗੀ ਕਿ warning ਜੋ ਇੰਨਾ ਜ਼ਿਆਦਾ ਪਸੰਦ ਕੀਤੀ ਗਈ ਵਿਊਅਰਸ ਦੇ ਵੱਲੋਂ, OTT ਜਾਂ ਹੋਰ ਕਿਸੇ ਪਲੇਟਫਾਰਮ ਤੇ ਕਿਉਂ ਨਹੀਂ ਹੈ?
ਦੇਖੋ, ਮੇਰਾ ਕੰਮ ਸੀ ਫਿਲਮ ਬਣਾਉਣਾ,
ਉਹ ਬਣਾਤੀ ਹੈ।
ਮੈਂ ਬਣਾਤੀ,
ਜੀ, ਤਾਂ ਮੈਂ ਇਹ
ਹਾਂ
ਠੀਕ ਹੈ।
ਸਵਾਲ ਗਿੱਪੀ ਭਾਜੀ ਤੋਂ ਪੁੱਛਾਂ।
ਹਾਂ, ਇਹ ਸਵਾਲ ਤੁਸੀਂ ਉਹਨਾਂ
ਉਹਦਾ ਜਵਾਬ ਤੁਹਾਨੂੰ ਮੈਂ ਦੇ ਦਿੰਦਾ ਜੀ। ਉਹ ਜਦੋਂ warning ਪਹਿਲੀ ਆਈ ਸੀਗੀ, ਕਿਸੇ ਨੂੰ ਵੀ ਇੰਨੀ ਉਮੀਦ ਨਹੀਂ ਸੀ ਵੀ ਇੰਨੀ ਹਿੱਟ ਹੋ ਜਾਊਗੀ।
ਜੀ, ਹਿੱਟ ਹੋ ਜਾਏ।
ਅਸੀਂ ਸੇਫ ਸਾਈਡ ਲਈ ਅਸੀਂ ਉਹਦੇ ਰਾਈਟ ਸਾਗਾ ਨੂੰ ਦੇ ਦਿੱਤੇ ਸੀ, ਤੇ ਉਹ ਸਾਗਾ ਦਾ ਹੁਣ ਸਾਗਾ ਕੋਲ ਹੈ ਜੀ।
ਜੀ।
ਹੁਣ ਸਾਡੀਆਂ ਕਈ ਬੈਸਟ ਫਿਲਮਾਂ ਸਾਗਾ ਕੋਲ ਨੇ, ਮਾਂ, warning, ਕਈ ਫਿਲਮਾਂ ਸਾਗਾ ਕੋਲ ਹੀ ਨੇ।
ਪਰ ਅਸੀਂ ਸੌਰੀ,
ਹੁਣ ਉਹ ਸ਼ਾਇਦ ਆਪਣਾ OTT ਪਲੇਟਫਾਰਮ ਲਾਂਚ ਕਰਨਗੇ।
ਪਰ ਅਸੀਂ warning 2 ਦੇ ਵਿੱਚ ਉਹਦੀ ਪੂਰੀ ਕਹਾਣੀ ਦੱਸੀ ਹੈ।
ਹਾਂ,
ਹਾਂ
ਸੌਰੀ, ਹਾਂਜੀ।
ਅਸੀਂ warning 2 ਦੇ ਵਿੱਚ ਅਸੀਂ ਪੂਰੀ ਕਹਾਣੀ ਪਹਿਲੀ ਦੀ ਦੱਸੀ ਆ।
ਓਕੇ।
ਪਹਿਲੇ ਉਹ ਚੱਲੂਗੀ ਪ੍ਰੋਪਰ, ਜਿਹਨੇ ਅਗਰ warning 1 ਨਹੀਂ ਦੇਖੀ ਤੇ ਉਹ ਪ੍ਰੋਪਰ ਉਹ ਵੀ ਇੰਜੋਏ ਕਰ ਪਾਊਗਾ।
ਜੀ, ਤਾਂ ਕਿ ਕਿਸੇ ਨੇ ਨਹੀਂ ਦੇਖੀ।
ਇਹ ਨਹੀਂ ਕਿ ਜ਼ਰੂਰੀ ਨਹੀਂ ਹੈ ਕਿ ਹਾਂ ਉਹਨੂੰ warning 1 ਦੇਖਣੀ ਪੈਣੀ ਆ।
ਜੀ ਜੀ।
ਤੇ ਅਸੀਂ ਪ੍ਰੋਪਰ ਨਰੇਸ਼ਨ ਪਾਈ ਆ, ਪਹਿਲੇ warning 1 ਦੀ ਨਰੇਸ਼ਨ ਹੁੰਦੀ ਆ, ਫਿਰ warning 2 ਸਟਾਰਟ ਹੁੰਦੀ ਆ।
ਜੀ। ਫਿਰ ਸੈਕਿੰਡ ਪਾਰਟ, ਮਤਲਬ ਵਿਊਅਰਸ ਨੂੰ
ਹਾਂ
ਤੁਸੀਂ ਮਿਸ ਨਹੀਂ ਕਰੋਗੇ।
ਪ੍ਰੋਬਲਮ ਨਹੀਂ ਆਊਗੀ, ਮਿਸਿੰਗ ਨਹੀਂ ਹੋਏਗਾ।
ਹਾਂ,
ਸੋ ਜਿਵੇਂ ਨਾ ਮੈਂ ਤੁਹਾਨੂੰ ਜਿਵੇਂ ਪਹਿਲਾਂ ਕਹਿ ਰਹੀ ਸੀ ਕਿ ਜੋ warning ਸੀ ਉਹਦੇ ਵਿੱਚ ਨਾ ਕਿਰਦਾਰ ਜੋ ਲਏ ਗਏ ਸੀ ਉਹ ਘੱਟ ਸੀ, ਬਟ ਜਿਵੇਂ ਹੁਣ ਬਹੁਤ ਜ਼ਿਆਦਾ ਕਿਰਦਾਰ ਹੈ, ਮਲਟੀ ਸਟਾਰਰ ਇੱਕ ਫਿਲਮ ਜਦੋਂ ਵੀ ਆਉਂਦੀ ਹੈ ਨਾ, ਔਰ ਖਾਸ ਕਰ ਜਦੋਂ ਗਿੱਪੀ ਭਾਜੀ ਲੈ ਕੇ ਆਉਂਦੇ, ਉਮੀਦਾਂ ਵਿਊਅਰਸ ਦੀ ਵੀ ਬਹੁਤ ਜ਼ਿਆਦਾ ਵੱਧ ਜਾਂਦੀਆਂ।
ਹਾਂਜੀ ਹਾਂਜੀ ਹਾਂਜੀ।
ਸੋ ਤੁਹਾਨੂੰ ਲੱਗਦਾ ਹੈ ਕਿ ਜ਼ਿਆਦਾ ਆਰਟਿਸਟ ਹੋਣ ਲਈ ਜਾਂ ਮਲਟੀ ਸਟਾਰਰ ਫਿਲਮ ਹੋਣ ਤੇ ਇੰਪੈਕਟ ਵਿਊਅਰਸ ਤੇ ਅੱਛਾ ਪੈਂਦਾ ਹੈ?
ਨਹੀਂ, ਦੇਖੋ ਜੀ, ਅਸੀਂ ਜਦੋਂ ਪਹਿਲੀ warning ਬਣਾਈ, ਕਿਰਦਾਰ ਤੇ ਉਹਦੇ ਵਿੱਚ ਹੀ ਬਹੁਤ ਸੀ, ਪਰ ਅਸੀਂ ਸਾਰੇ ਪਹਿਲੀ 'ਚ ਹੀ ਮਾਰਤੇ, ਠੀਕ ਹੈ।
ਜੀ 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 ਜੀ
ਹੁਣ ਅਸੀਂ 2 ਬਣਾਈ, ਫਿਰ ਹੁਣ ਨਵੇਂ ਕਿਰਦਾਰ ਖੜੇ ਕੀਤੇ ਆ,
ਹੂੰ
ਜੀ
ਕਿਉਂਕਿ ਜ਼ਿਆਦਾਤਰ ਫਿਲਮ ਜੇਲ੍ਹ 'ਚ ਆ, ਤੇ ਜੇਲ੍ਹ ਦੇ ਵਿੱਚ ਇੱਕ ਜਗ੍ਹਾ ਦੇ ਵਿੱਚ ਫਿਲਮ ਬਣਾਉਣਾ ਤੇ ਉਹਨੂੰ ਇੰਟਰਟੇਨਿੰਗ ਬਣਾਉਣਾ
ਹੂੰ।
ਜੀ
ਬਹੁਤ ਹਾਰਡ ਹੋ ਜਾਂਦਾ, ਕਿ ਇੱਕ ਹੀ ਜਗ੍ਹਾ 'ਚ ਤੁਸੀਂ ਜੇਲ੍ਹ ਦੇ ਵਿੱਚ ਹੀ ਹੋ, ਕਿਤੇ ਬਾਹਰ ਨਹੀਂ ਜਾ ਰਹੇ ਹੋ, ਕਿਉਂਕਿ 80% ਫਿਲਮ ਜੇਲ੍ਹ ਦੇ ਵਿੱਚ ਹੀ ਆ।
ਇਹਦਾ ਦੂਸਰਾ ਆਨਸਰ ਇਹ ਵੀ ਹੈ ਕਿ ਜਦੋਂ ਵੀ ਆਪਾਂ ਕੋਈ ਪੰਜਾਬੀ ਫਿਲਮ, ਕੋਈ ਵੀ ਫਿਲਮ ਦੇਖੀ ਦੀ ਹੈ ਹਨਾ, ਉਹਦੇ ਵਿੱਚ ਕੈਰੈਕਟਰਸ ਬਹੁਤ ਜ਼ਿਆਦਾ ਹੁੰਦੇ ਨੇ ਹਨਾ,
ਹਾਂ,
ਜੀ
ਪਰ ਉਹਦੇ ਵਿੱਚ ਤੁਸੀਂ ਕੈਰੈਕਟਰਸ ਕਹਿ ਲਓ 2 ਮਿੰਟ ਵੀ ਆਉਂਦਾ ਹਨਾ, ਉਹਦੇ ਬਾਰੇ ਤੁਸੀਂ ਚੇਤਾ ਭੁਲਾ ਦਿੰਦੇ ਆ।
ਚੇਤਾ ਭੁਲਾ ਦਿੰਦੇ।
ਤੇ ਇਹਦੇ ਵਿੱਚ ਉਹ ਤਰੀਕੇ ਨਾਲ ਕੈਰੈਕਟਰਸ ਨੇ ਕਿ ਭਾਵੇਂ ਇੱਕ ਬੰਦੇ ਦਾ ਇੱਕੋ ਹੀ ਸੀਨ ਆ, ਤੁਸੀਂ ਉਹਨਾਂ ਚੇਤਾ ਨਹੀਂ ਭੁਲਾਉਂਗੇ।
ਜਿੱਦਾਂ ਕਿ ਮੇਰਾ ਸਹੀ ਖਾਂਦਾ
ਜੀ
ਹਾਂ,
ਤੇ ਸੋ ਉਹ ਬੜੀ ਇੰਪੋਰਟੈਂਟ ਚੀਜ਼ ਹੁੰਦੀ ਹੈ। ਕਦੀ ਕਦੀ ਕਹ ਲਓ ਆਪਾਂ ਸਪੋਰਟਿੰਗ ਕਾਸਟ ਪੰਜਾਬੀਆਂ ਦੇ ਵਿੱਚ, ਚਲੋ ਇਹਨੂੰ ਲੈ ਲਓ, ਇਹਨੂੰ ਲੈ ਲਓ, ਥੋੜ੍ਹਾ ਐਕਸਪੀਰੀਅੰਸ ਆ ਇਹਨਾਂ ਦਾ, ਇੰਨਾ ਕੁ ਰੋਲ ਆ, ਹਨਾ। ਤੇ ਇਹਦੇ ਵਿੱਚ ਇੰਨਾ ਵੀ ਰੋਲ ਹੁੰਦੇ ਵੀ ਕਿ ਅਸੀਂ ਕਹਿ ਲਓ ਜਿਹੜੀ ਕਾਸਟਿੰਗ ਅਮਰ ਹੁਣੀ ਕੀਤੀ ਆ, ਗਿੱਪੀ ਭਾਜੀ ਹੁਣੀ ਕੀਤੀ ਆ, ਉਹ ਚੁਣ ਕੇ ਕੀਤੀ ਆ।
ਹਾਂ,
ਜਦੋਂ ਵੀ ਇੱਕ ਸੀਨ ਲਿਖਿਆ ਕਿ ਯਾਰ ਆਪਾਂ ਸੀਨ ਲਿਖਣਾ, ਕਿਹੜਾ ਬੰਦਾ ਇਹ ਕਰ ਪਾਊਗਾ, ਉਹ ਤਰੀਕੇ ਨਾਲ ਕੀਤੀ ਆ।
ਬਿਲਕੁਲ
So every film is a multi character film, ਹੈ ਨਾ।
ਜੀ, ਬਿਲਕੁਲ ਬਿਲਕੁਲ
ਪਰ ਇਹ ਫਿਲਮ ਦੇ ਵਿੱਚ ਅਸੀਂ ਕੈਰੈਕਟਰ ਨੂੰ ਕਹਿ ਲਓ ਕਿ ਜ਼ਿੰਦਗੀ, ਹਾਂ, ਜ਼ਿੰਦਗੀ ਤਾਂ ਹੀਰੋ ਦਿਖਾ ਲਿਆ ਉਹਨਾਂ ਨੇ।
ਹੀਰੋ ਦਿਖਾਇਆ। ਹਾਂ,
ਤਾਂ ਤੁਸੀਂ ਵੀਅਰ ਦੀ ਕੰਪਲੇਨ ਲੈ ਕੇ ਆਏ ਸੀ ਵੀ ਇਹ warning ਦਾ ਪਹਿਲਾਂ ਪਾਇਆ ਨਹੀਂ ਨਾ, ਉਦਾਂ ਹੀ ਮੈਂ ਵੀ ਅਮਰ ਨੂੰ ਕੰਪਲੇਨ ਕੀਤਾ ਵੀ ਤੂੰ ਮੇਰਾ ਰੋਲ ਜ਼ਿਆਦਾ ਨਹੀਂ ਪਾਇਆ।
ਜੀ ਜੀ।
ਹੁਣ ਇਹ ਤੀਜੀ warning 'ਚ ਮੈਂ ਆਨਲਾਈਨ ਮੇਨ ਲੀਡ ਵਿੱਚ
ਅਸੀਂ ਮੇਨ ਲੀਡ ਵਿੱਚ ਦੇਖਾਂਗੇ ਤੁਹਾਨੂੰ।
ਨਹੀਂ ਨਹੀਂ, ਸਾਰੇ ਹੀ ਮਰਵਾ ਦੇਣੇ ਇਹਨਾਂ ਤੋਂ।
ਦੇਖਾਂਗੇ ਜੀ।
ਮੈਂ ਕਿਹਾ ਗੱਲਾਂ ਬਾਤਾਂ ਵਿੱਚ
ਇਹਨਾਂ ਨੇ ਹੀ ਮਾਰਨੇ ਫਿਰ ਸਾਰੇ।
ਐਂਡ 'ਚ, ਕਿਉਂ ਮੈਨੂੰ ਜਦੋਂ ਪਤਾ ਲੱਗਣਾ ਵੀ ਬਜਟ ਵੱਧ ਗਿਆ, ਮੈਂ ਮਾਰਨੇ ਸ਼ੁਰੂ ਕਰ ਦੇਣੇ।
ਜੀ। ਇੱਕ ਮੈਂ ਤੁਹਾਨੂੰ ਇਹ ਚੀਜ਼ ਪੁੱਛਣਾ ਚਾਹੂੰਗੀ ਕਿ ਜਿੱਦਾਂ warning ਵਿੱਚ ਨਾ ਜਿਹੜੇ ਕੈਰੈਕਟਰਸ ਦੇ ਨਾਮ ਹੈ ਨਾ, ਬੜੇ ਅਜੀਬ ਅਜੀਬ ਹੈ, ਇਹ ਭਾਜੀ ਕਿੱਥੋਂ ਲੈ ਕੇ ਆਉਂਦੇ? ਗੇਜਾ, ਪੰਮਾ ਤੇ ਹੋਰ ਕੀਪਾ, ਇਹ ਨਾਮ ਕਿੱਥੋਂ ਫਾਈਨਲ ਹੁੰਦੇ ਆ?
ਮਤਲਬ ਜ਼ਿਆਦਾਤਰ ਗਿੱਪੀ ਬਾਈ ਸੋਚਦੇ ਆ ਪਿੰਡਾਂ ਵਾਲੇ ਆ ਵੀ
ਤੇ ਸਾਰੇ ਪਿੰਡਾਂ ਵਾਲੇ ਆ ਜੀ।
ਪਿੰਡ ਵਾਲੇ, ਹਾਂ।
ਸਾਰੇ ਪਿੰਡਾਂ ਵਾਲੇ, ਜਿੱਦਾਂ ਪ੍ਰਿੰਸ ਬਾਈ ਆ, ਦੇ ਡਿਸਕਸ਼ਨ ਕਰਦੇ ਨੇ, ਗਿੱਪੀ ਬਾਈ ਵੀ ਹੁੰਦੇ ਆ, ਪ੍ਰਿੰਸ ਬਾਈ ਵੀ ਹੁੰਦੇ ਆ, ਤੇ ਅਸੀਂ ਵੀ ਪਿੰਡਾਂ ਤੋਂ ਹੀ ਆ ਸਾਰੇ।
ਜੀ
ਹਾਂਜੀ,
ਤੇ ਇਹ ਪਿੰਡਾਂ 'ਚ ਨਾਮ ਇਹ ਕਾਮਨ ਆ, ਹਨਾ ਜੀ।
ਜੀ
ਤੇ ਕਿਉਂਕਿ ਸ਼ਹਿਰਾਂ 'ਚ ਬਾਹਲੇ ਨਾਮ ਸੁਣੇ ਨਹੀਂ ਹੁੰਦੇ, ਸ਼ਹਿਰਾਂ ਦੇ ਬੜੇ ਉਹ ਹੁੰਦੇ ਸਿੱਧੇ ਸਿੱਧੇ ਨਾਮ ਹੁੰਦੇ ਆ, ਪਰ ਪਿੰਡਾਂ 'ਚ ਸਾਰਿਆਂ ਨੇ ਇੱਕ ਦੂਜੇ ਉਲਟਾ ਨਾਮ ਰੱਖਿਆ ਹੁੰਦਾ ਤੇ ਬਹੁਤ ਸਾਰੇ ਦੇ ਉਲਟੇ ਨਾਮ ਚੁੱਕ
ਹਾਂ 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 ਹਾਂ।
ਜੀ ਜੀ।
ਚੁੱਕ ਕੇ ਲਿਆਂਦੇ ਹੋਏ ਆ। ਹਾਂ,
ਦੇਖੋ, ਨਹੀਂ, ਪੰਜਾਬੀ ਤੌਰ ਤੇ ਜਦੋਂ ਆਪਾਂ ਨਾਂ ਦੀ ਵੀ ਗੱਲ ਕਰਦੇ ਹਾਂ ਹਨਾ, ਸਾਨੂੰ ਚੰਗੇ ਬਹੁਤ ਲੱਗਦੇ।
ਈਵਨ ਹਾਂਜੀ ਜੀ,
ਮੈਂ ਬਾਹਰਲਾ
ਸਮਝ ਹਾਂ
ਪੰਜਾਬੀਅਤ ਦੇ
ਬਿਲਕੁਲ ਜੀ, ਬਿਲਕੁਲ ਬਿਲਕੁਲ।
ਬੰਦਾ ਆ ਕਿ ਇੱਕ ਟਾਈਮ ਤੇ ਸਾਨੂੰ ਪੰਜਾਬੀ ਵੀ ਨਹੀਂ ਆਉਂਦੀ ਸੀਗੀ, ਇਹਨਾਂ ਨੂੰ ਪਤਾ ਆ ਹਨਾ।
ਹਾਂ
ਭਾਜੀ ਨੂੰ ਜ਼ੀਰੋ ਪੰਜਾਬੀ ਆਉਂਦੀ,
ਮੈਂ ਜ਼ੀਰੋ ਹਾਂ, ਮੇਰੀ ਤਾਂ ਪੰਜਾਬੀ ਬਹੁਤ ਮਾੜੀ ਸੀਗੀ, ਗੱਲਾਂ ਹੀ ਛੱਡ ਦਿਓ ਤੁਸੀਂ।
ਓਕੇ, ਤੇ ਫਿਰ ਤੁਸੀਂ ਕਿਵੇਂ ਸਿੱਖੀ ਸਰ?
ਬਸ ਇਹਨਾਂ ਨਾਲ ਰਹਿ ਬਹਿ ਕੇ ਹਨਾ।
ਅੱਛਾ, ਇਕੱਠੇ ਰਹਿ ਕੇ।
ਹਾਂ,
ਓਕੇ ਜੀ।
ਹੁਣ ਤਾਂ ਗਾਲਾਂ ਵੀ ਪੂਰੀਆਂ ਕੱਢਦਾ।
ਤੇ ਜਦੋਂ
ਹਾਂ
ਪੰਜਾਬੀ ਬੰਦਾ ਜਦੋਂ ਤੱਕ ਗਾਲਾਂ ਨਾ ਕੱਢੇ, ਉਦੋਂ ਤੱਕ ਸਵਾਦ ਨਹੀਂ ਆਉਂਦਾ।
ਜਦੋਂ ਆਪਾਂ, ਹਾਂ, ਇਹ ਇੱਕ ਮੈਨੂੰ ਇੱਕ ਚੀਜ਼ ਹੈ ਨਾ, ਕਹਿ ਲਓ ਪਹਿਲਾਂ ਜਿਹੜੀਆਂ ਅਸੀਂ ਫਿਲਮਾਂ ਬਣਾਈਆਂ ਸੀਗੀਆਂ ਨਾ, ਉਸ ਟਾਈਮ ਤੇ ਮੈਨੂੰ ਪੰਜਾਬੀਅਤ ਲੈਂਗੁਏਜ ਦੇ ਨਾਲ ਕਨੈਕਸ਼ਨ ਨਹੀਂ ਸੀ ਮੇਰਾ।
ਜੀ।
ਤੇ ਹੁਣ ਜਦੋਂ ਆਪਾਂ ਨਾਂ ਦੀ ਵੀ ਗੱਲ ਕਰਦੇ ਹਾਂ, ਜਦੋਂ ਮੈਂ ਨਾਂ ਗੇਜਾ ਸੁਣਦਾ, ਦੀਪਾ ਸੁਣਦਾ, ਸ਼ਿੰਦਾ ਸੁਣਦਾ, ਮੈਂ ਆਟੋਮੈਟਿਕਲੀ ਕਨੈਕਟ ਕਰ ਲੈਂਦਾ ਇਹ ਪੰਜਾਬੀ ਨੇ।
ਜੀ ਜੀ
ਕਿ ਤੁਸੀਂ ਹਿੰਦੀ ਫਿਲਮਾਂ ਵੀ ਦੇਖਦੇ ਹੋ, ਉਹਦਾ ਨਾਂ ਹੋਊਗਾ ਬਲਬੀਰ ਸਿੰਘ, ਹਨਾ, ਤੇ ਉਹਨਾਂ ਨੂੰ ਪਤਾ ਕਿ ਉਹ ਪੰਜਾਬੀ ਕੈਰੈਕਟਰਸ ਨੇ, ਦੇਸੀ ਕੈਰੈਕਟਰਸ ਨੇ।
ਜੀ ਜੀ।
ਸੋ warning ਕਹਿ ਲਓ ਜਿੰਨਾ ਤੱਕ ਪਿੰਡਾਂ ਵਾਲਿਆਂ ਨੂੰ ਦੇ ਘਰਾਂ ਵਿੱਚ ਨਹੀਂ ਚੱਲੀ ਹਨਾ, ਓਨਾ ਤੱਕ ਤੁਸੀਂ ਸਕਸੈਸਫੁਲ ਨਹੀਂ ਹੋ ਸਕਦੇ।
ਜੀ ਜੀ। ਈਵਨ ਇੱਕ ਮੈਂ ਹੋਰ ਗੱਲ ਕਹੂੰਗੀ, ਆਪਣੇ ਨਾ ਪੰਜਾਬੀ ਦੇ ਵਿੱਚ ਕਿਸੇ ਦਾ ਨਾਮ ਸਿੱਧਾ ਨਹੀਂ ਲਿਆ ਜਾਂਦਾ, ਏ ਏ ਜਾਂ ਈ ਈ ਲਾਇਆ ਜਾਂਦਾ ਹੈ, ਤਾਂ ਉਹ ਬੜਾ ਨਾ ਇੱਕ ਆਪਣਾਪਨ ਲੱਗਦਾ ਜਿਵੇਂ, because ਜਦੋਂ ਸਾਡੇ
ਹਾਂ,
ਉਹ ਗਜਿਆ
ਅਸਲੀ ਨਾਮ ਤੋਂ ਬੁਲਾਇਆ ਜਾਂਦਾ ਨਾ ਜੀ, ਤਾਂ ਇੱਦਾਂ ਲੱਗਦਾ ਯਾਰ ਇਹ ਤਾਂ ਮਤਲਬ ਹਾਂ, ਆਪਣਾਪਨ ਨਹੀਂ ਲੱਗ ਰਿਹਾ
ਆਪਣਾਪਨ।
ਆਪਣਾਪਨ ਹੈ।
ਜੀ। ਈਵਨ ਮੈਂ ਤੁਹਾਨੂੰ ਇੱਕ ਚੀਜ਼ ਦੱਸਣਾ ਚਾਹਾਂਗੀ, ਜਦੋਂ ਜਦੋਂ ਟ੍ਰੇਲਰ ਆਇਆ ਨਾ ਤਾਂ ਪੰਮਾ ਭਾਜੀ ਕਹਿੰਦੇ ਕਿ ਵਾਸ਼ਿੰਗ ਪਾਊਡਰ ਪੰਮਾ, ਤੇ ਮੈਨੂੰ ਨਹੀਂ ਪਤਾ ਤੁਹਾਨੂੰ ਪਤਾ ਹੈ, ਬਟ ਕਮੈਂਟਸ ਵਿੱਚ ਇਦਾਂ ਦੀ ਵੀ ਸੀ ਕਿ ਹੁਣ ਤਾਂ ਭਾਜੀ ਦਾ ਕੁਝ ਨਹੀਂ ਪਤਾ ਕਿ ਪੰਮੇ ਬਾਈ ਦੇ ਡਿਟਰਜੈਂਟ ਵੀ ਕੱਢ ਦੇਣ ਤਾਂ, because he is so innovative. Yeah, so ਅਗਰ ਇਦਾਂ ਹੁੰਦਾ ਹੈ, ਚਲੋ ਅਗਰ ਤੁਹਾਨੂੰ ਲੱਗਦਾ ਹੈ ਕਿ ਇਦਾਂ ਹੁੰਦਾ ਕਿ ਪੰਮੇ ਬਾਈ ਤੇ ਹੁਣ ਡਿਟਰਜੈਂਟ ਵਾਲੀ ਐਡਸ ਬਣ ਜਾਣਗੀਆਂ ਆਫਟਰ ਦਿਸ?
ਹੁਣ ਕੰਪਨੀਆਂ ਦੱਸਣਗੀਆਂ, warning 2 ਤੋਂ ਬਾਅਦ ਚ ਵੀ ਸ਼ਾਇਦ ਬਣ ਸਕਦਾ ਜੀ।
ਸੋ ਆਖਰੀ ਸਵਾਲ ਮੈਂ ਤੁਹਾਡੇ ਤਿੰਨਾਂ ਤੋਂ ਕਰਨਾ ਚਾਹੂੰਗੀ। I think ਆਪਣੀ ਲਾਈਫ ਦੇ ਵਿੱਚ ਨਾ ਹਰ ਇੱਕ ਨੂੰ ਵਾਰਨਿੰਗਸ ਮਿਲੀ ਹੁੰਦੀ ਹੈ ਕਿਸੇ ਨਾ ਕਿਸੇ ਤਰੀਕੇ, ਚਾਹੇ ਮੈਂ ਲਾਈਫ ਦੇ ਲੈਸਨਸ ਲਵਾਂ, ਚਾਹੇ ਆਪਾਂ ਇੱਕ ਤਜਰਬਾ ਲਈਏ ਲਾਈਫ ਦਾ ਕਿ ਹਾਂ ਇਹ warning ਹੈ ਜਾਂ ਮੈਂ ਇਹ ਇੱਦਾਂ ਨਹੀਂ ਕਰਨਾ, ਜਾਂ ਚਾਹੇ ਘਰ ਵਾਲੀਆਂ ਤੋਂ ਕਹਿ ਲਓ, ਕੁਝ ਵੀ ਕਹਿ ਲਓ। ਸੋ ਕੀ ਕੀ ਉਹ ਐਕਸਪੀਰੀਅੰਸ ਤੁਸੀਂ ਸ਼ੇਅਰ ਕਰੋ ਪਲੀਜ਼। ਅਮਨ ਭਾਜੀ, ਤੁਸੀਂ।
ਮਤਲਬ ਮੈਂ ਕਰੀਅਰ 'ਚ ਕੁਛ ਹੋਰ ਸੋਚਿਆ ਨਹੀਂ ਸੀ ਕਿ ਮੈਨੂੰ ਇਹ ਸੀ ਕਿ ਮੈਂ ਇਹੀ ਕਰਨਾ।
ਜੀ।
ਤੇ ਮੇਰੇ ਲਈ ਇਹੀ warning ਸੀ ਕਿ ਜੇ ਤੂੰ ਇਹ ਨਾ ਕੀਤਾ <laughs> ਤੇ ਤੂੰ ਕੁਛ ਨਹੀਂ ਕਰ ਸਕਦਾ ਲਾਈਫ ਦੇ ਵਿੱਚ।
ਜੀ।
ਤੇ ਮੈਂ ਇਹੀ ਸੋਚਿਆ ਸੀ ਤੇ ਫਿਰ ਮੈਂ ਫਿਲਮ ਮੇਕਿੰਗ ਸੋਚੀ ਤੇ ਉਹਦੇ ਵਿੱਚ ਹੀ ਆਪਾਂ ਆਏ ਹਾਂ। ਤੇ ਆਪਣੇ ਲਈ ਤਾਂ ਇਹੀ warning ਸੀ, ਇਹਦੇ ਵਿੱਚ ਹੀ ਆਪਾਂ ਮਤਲਬ ਕਾਮਯਾਬ ਹੋਣਾ।
ਕਰਨਾ ਹੈ। ਜੀ।
ਹਾਂਜੀ।
ਭਾਜੀ, ਤੁਸੀਂ?
ਮੇਰਾ ਥੋੜ੍ਹਾ ਪਰਸਨਲ ਐਕਸਪੀਰੀਅੰਸ ਹੈ, ਹੁਣ ਭਾਨੇ ਹੋਣਾ ਵੀ ਪਤਾ, ਜੋ ਕੋਵਿਡ ਟਾਈਮ ਸੀਗਾ, ਅਸੀਂ ਮਾਂ ਬਣਾ ਰਹੇ ਸੀਗੇ, ਉਦੋਂ ਕਾਫੀ ਬਿਮਾਰ ਹੋ ਗਿਆ ਸੀਗਾ, ਕਹਿ ਲਓ 10% ਆਫ ਸਰਵਾਈਵਲ ਰੇਟ ਸੀ ਮੇਰੀ।
ਜੀ। ਜੀ।
ਤੇ ਉਹ ਤੋਂ ਇਹ ਸਿੱਖਿਆ ਕਿ ਕਦੀ ਕਦੀ ਇਹ ਕੰਮਾਂ ਦੇ ਵਿੱਚ ਅਸੀਂ ਇੰਨੇ ਬਿਜ਼ੀ ਹੋ ਜਾਂਦੇ, ਫੈਮਿਲੀ ਨੂੰ ਟਾਈਮ ਨਹੀਂ ਦੇ ਪਾਉਂਦੇ। ਹੁਣ ਗਿੱਪੀ ਨੂੰ ਵੀ ਦੇਖ ਲਓ ਕਿੰਨਾ ਟਾਈਮ ਦੇ ਰਹੇ ਨੇ ਆਪਣੀ ਫੈਮਿਲੀ ਨੂੰ।
ਬਿਲਕੁਲ।
ਤੇ ਉਸ ਤੋਂ ਬਾਅਦ ਹੁਣ ਮੈਂ ਵੀ ਕਹਿ ਲਓ ਜਿੰਨਾ ਟਾਈਮ ਹੁਣ ਦੇ ਰਿਹਾ ਆ, 2-3 ਸਾਲਾਂ ਵਿੱਚ ਦਿੱਤਾ, ਮੈਨੂੰ ਲੱਗਦਾ ਪਿਛਲੇ 10 ਸਾਲ ਵਿੱਚ ਨਹੀਂ ਦਿੱਤਾ ਹੋਊਗਾ।
ਜੀ।
ਸੋ ਉਹ ਮੇਰੇ ਲਈ warning ਸੀ ਕਿ ਥੋੜ੍ਹਾ ਜਿਹਾ ਟਾਈਮ ਫੈਮਿਲੀ ਲਈ ਕੱਢ ਲਓ ਤੁਸੀਂ।
ਟਾਈਮ ਫੈਮਿਲੀ ਦੇਣਾ ਚਾਹੀਦਾ। ਤਾਂ ਹੀ ਮੈਂ ਕਿਹਾ ਕਿ ਭਾਜੀ ਸਭ ਕੁਝ ਮੈਨੇਜ ਕਰਦੇ ਆ, ਜਿਵੇਂ ਤੁਸੀਂ ਕਹਿੰਦੇ 24/7 ਚੱਲ ਰਿਹਾ ਹੁੰਦਾ ਤਾਂ it is very tough.
ਹਾਂ ਹਾਂ,
ਅੱਜ ਦੇ ਟਾਈਮ ਵਿੱਚ ਮੈਂਟਲ ਪੀਸ ਤਾਂ ਬੰਦੇ ਦਾ ਮਤਲਬ ਕਿਤੇ ਗਾਇਬ ਹੀ ਹੋ ਗਿਆ, because ਇੰਨੀ ਟੈਨਸ਼ਨਸ, ਇੰਨੇ ਕੰਮ ਨੂੰ ਲੈ ਕੇ, ਬਟ ਫੈਮਿਲੀ ਨੂੰ ਟਾਈਮ ਦੇਣਾ is the most important thing.
Very important.
ਭਾਜੀ, ਤੁਸੀਂ?
ਮੇਰਾ ਵੀ ਸੇਮ ਹੀ ਹੈ ਜੀ। ਮੈਂ ਜਦੋਂ ਬਾਹਰ ਸੀਗਾ, ਬਹੁਤ ਵਾਈਲਡ ਹੁੰਦਾ ਸੀ, ਭਾਜੀ ਨੂੰ ਪਤਾ।
ਜ਼ਿਆਦਾ ਵਾਲਡ।
ਉਹਦੇ ਬਾਅਦ 'ਚ ਵੀ ਗਿੱਪੀ ਭਾਈ ਨੇ ਕਿਹਾ ਵੀ ਤੂੰ ਇਹ ਛੱਡ ਦੇ, ਤੂੰ ਮੇਰੇ ਨਾਲ ਚੱਲ, ਆਪਾਂ ਵਧੀਆ ਕੰਮ ਕਰਾਂਗੇ। ਮੇਰੀ ਲਾਈਫ ਦਾ ਟਰਨਿੰਗ ਪੁਆਇੰਟ ਹੋਈ ਸੀ ਵੀ ਮੈਂ ਉਹ ਮਾਹੌਲ ਛੱਡ ਕੇ ਜਿਹੜਾ ਇੱਥੇ ਆ ਕੇ ਫਿਰ ਇੱਧਰ ਨੂੰ ਹੋ ਗਿਆ। ਮੇਰੀ ਲਾਈਫ ਦਾ ਟਰਨਿੰਗ ਪੁਆਇੰਟ ਹੋਈ ਸੀ ਉਹ, ਇੱਕ warning ਸਾਈਨ ਸੀ ਮੇਰੇ ਲਈ ਜੀ।
Warning sign. ਚਲੋ, ਬਹੁਤ ਚੰਗਾ ਲੱਗਿਆ ਤੁਹਾਡੇ ਨਾਲ ਸਾਰਿਆਂ ਨਾਲ ਕਿ ਸਾਨੂੰ ਇਸ਼ਾਰੇ ਹੋ ਰਹੇ ਕਿ ਹੁਣ ਟਾਈਮ ਖਤਮ ਹੋ ਗਿਆ ਆਪਣੀ ਗੱਲਾਂ ਬਾਤਾਂ ਦਾ। ਸੋ ਜਾਂਦੇ ਜਾਂਦੇ ਵਿਊਅਰਸ ਨੂੰ ਕੀ ਕਹਿਣਾ ਚਾਹੋਗੇ ਤੁਸੀਂ?
ਬਸ ਜੀ, ਅਸੀਂ ਇਹੀ ਕਹਿਣਾ ਚਾਹਾਂਗੇ ਕਿ 2 ਫਰਵਰੀ ਨੂੰ warning ਆ ਰਹੀ ਆ ਤੇ ਤੁਸੀਂ ਜ਼ਰੂਰ ਥੀਏਟਰ ਦੇ ਵਿੱਚ ਜਾ ਕੇ warning ਦੇਖੋ ਤੇ ਅਸੀਂ ਤੁਹਾਨੂੰ ਨਿਰਾਸ਼ ਨਹੀਂ ਕਰਾਂਗੇ ਤੇ ਤੁਹਾਨੂੰ ਫਿਲਮ ਬਹੁਤ ਹੀ ਜ਼ਿਆਦਾ ਵਧੀਆ ਲੱਗੂਗੀ।
ਸਾਡੀ ਟੀਮ ਨੇ ਬਹੁਤ ਜ਼ਿਆਦਾ ਮਿਹਨਤ ਕੀਤੀ ਹੈ, ਜਿਸ ਤਰ੍ਹਾਂ ਤੁਸੀਂ ਕੈਰੈਕਟਰਸ ਵੀ ਗੱਲ ਕੀਤੀ ਆ,
ਹਾਂ,
ਜੀ।
ਹਰੇਕ ਹਰੇਕ ਚੀਜ਼ ਤੇ ਅਸੀਂ ਟਾਈਮ ਲਾਇਆ, ਜਿਹੜੇ ਸੈੱਟ ਬਣਾਏ ਆ, ਕਹਿ ਲਓ ਪੰਜਾਬ ਵਿੱਚ ਕਦੀ ਲੱਗੇ ਵੀ ਨਹੀਂ।
ਲੱਗੇ ਨਹੀਂ।
ਸੋ ਸਾਨੂੰ ਇਹ ਫੀਲ ਹੋ ਰਿਹਾ ਕਿ ਜਿੰਨਾ ਕੁ ਅਸੀਂ ਮਿਹਨਤ ਕੀਤੀ ਉਹਦਾ ਕਹਿ ਲਓ ਨਤੀਜਾ 2 ਫਰਵਰੀ ਆਊਗਾ,
ਹਾਂ
ਜੀ।
ਪਰ ਉਹ ਮਿਹਨਤ ਦਾ ਸਾਨੂੰ ਰਿਜ਼ਲਟਸ ਮਿਲ ਜਾਣ ਕਿ ਅਸੀਂ ਅੱਗੇ ਵੀ ਇਹ ਤਰੀਕੇ ਦੀਆਂ ਫਿਲਮਾਂ ਬਣਾ ਲਈਏ।
ਹਾਂ, ਫਿਲਮਾਂ ਬਣਾ ਸਕਦੇ।
ਜੀ।
ਮੇਰੇ ਵੱਲੋਂ ਵੀਰ ਨੂੰ ਇਹੀ ਹੈ ਕਿ ਇਹ ਸਾਡੇ ਪ੍ਰੋਡਕਸ਼ਨ ਹੰਬਲ ਮੋਸ਼ਨ ਪਿਕਚਰ ਦੇ production house the one of the best film ਆ ਤੇ ਇੱਥੇ ਸਾਡਾ ਪੂਰਾ ਜ਼ੋਰ ਲੱਗਿਆ, ਤੇ ਤੁਸੀਂ ਫਰਵਰੀ ਨੂੰ ਜਾ ਕੇ ਸਾਨੂੰ ਫੇਲ ਐਂਡ ਪਾਸ ਦਾ ਜ਼ਰੂਰ ਰਿਜ਼ਲਟ ਦਿਓ, ਤਾਂ ਮੈਂ ਗਾਰੰਟੀ ਦਿੰਦਾ ਕਿ ਤੁਹਾਨੂੰ ਪਸੰਦ ਆਊਗੀ, ਵਧੀਆ ਲੱਗੂਗੀ।
Thank you so much and ਅਸੀਂ ਉਮੀਦ ਕਰਦੇ ਹਾਂ ਕਿ warning ਦੇ ਵਾਂਗੂ ਹੀ warning 2 ਵੀ ਸੁਪਰ ਡੂਪਰ ਹਿੱਟ ਜਾਵੇ ਐਂਡ ਬਾਕਸ ਆਫਿਸ ਫੁੱਲ ਹੋਵੇ।
Thank you so much.
Thank you so much.
Thank you.
ਸੋ ਇਹ ਸੀ ਮੇਰੇ ਨਾਲ warning 2 ਦੀ ਟੀਮ। ਆਮ ਸ਼ੋਰ ਤੁਹਾਨੂੰ ਸਾਰਿਆਂ ਨੂੰ ਇੰਟਰਵਿਊ ਪਸੰਦ ਆਇਆ ਹੋਊਗਾ। ਜਿੰਨਾ ਪਿਆਰ ਤੁਸੀਂ warning ਨੂੰ ਦਿੱਤਾ, ਉਸ ਤੋਂ ਡਬਲ ਐਂਡ ਟ੍ਰਿਪਲ ਪਿਆਰ ਤੁਸੀਂ warning 2 ਨੂੰ ਦੇਣਾ ਹੈ। ਸੋ ਮਿਲਦੇ ਹਾਂ ਸਿਨੇਮਾ ਘਰਾਂ ਦੇ ਵਿੱਚ 2 ਆਫ ਫੈਬਰੂਰੀ ਨੂੰ ਤੇ ਮੈਨੂੰ ਦਿਓ ਇਜਾਜ਼ਤ ਤੇ ਦੇਖਦੇ ਰਹੋ daily post Punjabi. Camera person happy ਦੇ ਨਾਲ ਮੈਂ ਜਸਵੀਰ ਕੌਰ।